ਓ ਆ ਜਾਓ ਆ ਜਾਓ ਆ ਜਾਓ, ਤੁਹਾਨੂੰ ਕੰਮ ਤੇ ਛੱਡ ਕੇ ਆਵਾਂ।
ਸਿੱਟ ਕੇ ਆਉਣਾ ਦਾ ਕੀ ਮਤਲਬ? ਅਸੀਂ ਕੂੜਾ ਆ।
ਮਤਲਬ ਛੱਡ ਕੇ ਆਵਾਂ, ਛੱਡ ਕੇ ਆਵਾਂ।
ਹਾਂ ਹਾਂ, ਆ ਫੜੋ ਤੇ ਚੱਲ।
ਹੋ ਗਈ ਕੰਮ ਦੀ ਤਿਆਰੀ?
ਹੂੰ।
ਕੰਮ ਦੀ ਤਿਆਰੀ ਤਾਂ ਹੋ ਗਈ ਆ। ਅਸੀਂ ਕਿਹਾ ਚੱਲ ਅੱਜ ਛੱਡ ਕੇ ਆਉਣੇ ਤੈਨੂੰ ਕੰਮ ਤੇ।
ਮੁੜਨਾ ਆਵੇ ਘਰ ਨੂੰ।
ਮੁੜਨਾ ਹੋਵੇ ਰਾਹ ਚੋਂ ਕਿਤੇ, ਮੈਂ ਨਹੀਂ ਦਿਹਾੜੀ ਲਾਉਣੀ ਅੱਜ।
ਹਾਂ ਹਾਂ, ਫੀਡ ਮੰਗ ਕੇ ਮੇਰੇ।
ਅੱਜ ਲੈ ਕੇ ਅੱਜ ਤੈਨੂੰ ਛੱਡ ਕੇ ਆਉਣੇ ਕੰਮ ਤੇ। ਸਾਰੀ ਫੌਜ ਤੈਨੂੰ ਛੱਡ ਕੇ ਆਊਗੀ ਅੱਜ ਕੰਮ ਤੇ। ਮੈਂ ਰਾਜ, ਤੂੰ ਕਾਹਤੋਂ ਕਹਿੰਦਾ ਮੈਂ ਨਹੀਂ ਮੈਂ ਨਹੀਂ ਜਾਣਾ ਨਾਲ? ਦੱਸ,
ਕਿਉਂ ਮੈंने ਕਰਨਾ ਕੀ ਕਰਨਾ?
ਘਰੇ ਰਹਿ ਕੇ ਕੀ ਕਰਨਾ ਹੈ?
ਰੋਜ਼ ਹੀ ਲੈ ਕੇ ਵਿਚਾਰਿਆਂ ਨੂੰ ਤੁਰ ਪੈਂਦੇ ਤੁਸੀਂ ਤੁਹਾਨੂੰ ਟਟਕਾ।
ਹਾਂ
ਵਧੀਆ, ਤੁਹਾਡੀਆਂ ਛੁੱਟੀਆਂ ਪਹਿਲਾਂ ਘਰੇ ਰਹੇ ਨਾ ਚਿਰ, ਹੁਣ ਸਾਨੂੰ ਹਫ਼ਤਾ ਇੱਕ ਛੁੱਟੀਆਂ ਹੋਈਆਂ, ਤੁਹਾਨੂੰ ਨਾਲ ਤੋਰੀ ਫਿਰਦੇ ਆ।
ਇਹ ਕਿੱਥੇ ਲੈ ਕੇ ਜਾਂਦੇ ਪਏ ਆ? ਇਹ ਬਹੁਤ ਵਧੀਆ ਰੋਡ ਟ੍ਰਿਪ ਆ।
ਇਹ ਰੋਡ ਟ੍ਰਿਪ ਸਭ ਤੋਂ ਵਧੀਆ ਇਹ ਆ। ਇਹ ਉਹਨੇ ਦਿਹਾੜੀ ਲਾਉਣੀ, ਪੈਸੇ ਲੈ ਕੇ ਆਉਣੇ, ਆਪਾਂ ਖਰਚਣੇ, ਹਨਾ? ਹੁਣ ਕਈਆਂ ਨੇ ਕਹਿਣਾ ਖਨੀ ਇਹ ਕੰਮ ਨਹੀਂ ਕਰਦਾ ਹੁਣ।
ਚੱਲ ਕੋਈ ਨੀ, ਸੋਚ ਲੈਣ ਦੋ ਜਿਹੜਾ ਜਿੱਦਾਂ ਦਾ ਸੋਚਦਾ, ਜਿਹਦੇ ਵੱਸ ਦੇ ਰਹਿਣ ਵਾਸਤੇ ਸੋਚਣ ਵਾਲਾ।
ਏ ਰੱਬਾ, ਕਿਹੜਾ ਉਹਨੂੰ ਦਿਹਾੜੀ ਛੱਡਣ ਚੱਲਿਆ, ਆਪ ਵਿਹਲਾ।
ਛੁੱਟੀਆਂ ਦਾ ਹਿਸਾਬ ਹੁੰਦਾ ਨਾ, ਕਿਸੇ ਨੂੰ ਪਹਿਲਾਂ ਮੁੱਕ ਜਾਂਦੀਆਂ ਕਿਸੇ ਨੂੰ।
ਅਹ ਇਹਦੀਆਂ ਛੁੱਟੀਆਂ ਪਹਿਲਾਂ ਮੁੱਕ ਗਈਆਂ, ਮੈਨੂੰ ਬਾਅਦ ਚ ਹੋਈਆਂ। ਸਾ- ਸਾਡੇ ਕੋਲ ਦੋ ਕੁ ਦਿਨ ਸੀ ਸਿਰਫ ਵਿੱਚ ਵੀ ਅਸੀਂ ਇਕੱਠਿਆਂ ਨੇ ਜਿਹੜੇ ਘੁੰਮਣਾ ਸੀਗਾ ਘੁੰਮ ਲਿਆ। ਜੇ ਵਿੱਚ ਫੇਰ ਮੌਕਾ ਮਿਲਿਆ ਜਾਵਾਂਗੇ, ਯਾ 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 ਹੋਰ ਜਾਵਾਂਗੇ ਘੁੰਮਣ ਦੂਰ, ਹਨਾ?
ਇਹਨਾਂ ਨੂੰ ਪਹਿਲਾਂ ਹੀ ਟੈਨਸ਼ਨ ਪਾ ਦਿਓ।
ਇਹਨਾਂ ਨੂੰ ਹੁੰਦਾ ਵੀ ਅਸੀਂ ਘਰੇ ਟੀਵੀ ਫੋਨ ਦੇਖੀ ਜਾਈਏ ਤੇ ਕਿਤੇ ਜਾਈਏ ਨਾ।
ਕਿਤੇ ਜਾਈਏ ਨਾ।
ਤੇ ਹੁਣ ਆਪਾਂ ਪਹੁੰਚਦੇ ਨੂੰ ਕੰਮ ਤੇ ਛੱਡੀਏ, ਜਿਹੜਾ ਕੰਮ ਮੇਨ ਕਰਨਾ ਹੈ ਫਿਰ ਉਹ ਕਰਕੇ ਆਈਏ। ਅਸੀਂ ਕੰਮ ਕਰਨਾ ਸੀ ਜ਼ਰੂਰੀ ਇੱਕ, ਅਸੀਂ ਕਿਹਾ ਚੱਲ ਨਾਲੇ ਇਕੱਠੇ ਹੋ ਜਾਣਗੇ। ਰੋਜ਼ ਤਾਨੇ ਮਿਹਣੇ ਸੁਣਦੇ ਰਹੀਦਾ ਆ, ਅੱਜ ਅੱਜ ਫਿਰ ਕਰ ਹੀ ਲਈਏ ਹੈ।
ਹਮ, ਤੇ ਕਰਨੇ ਹੀ ਪੈਣੇ ਜਿਹੜੇ ਕੰਮ ਕਰਨ ਵਾਲੇ, ਕਰਨ ਵਾਲੇ ਆ ਕੰਮ ਕਰਨੇ ਹੀ ਪੈਣੇ।
ਹਾਂ ਸਹੀ ਹੈ, ਚਲੋ ਫਿਰ ਪਹੁੰਚੋ।
ਓਕੇ।
ਆ ਚੱਕ ਲੀਆਂ ਛਤਰੀਆਂ ਹੈ, ਪਹੁੰਚੋ ਹੁਣ ਕੰਮ ਤੇ, ਸ਼ਾਬਾਸ਼
ਪਹੁੰਚ ਗਏ, ਪਹੁੰਚ ਗਏ, ਬਸ ਪਹੁੰਚ ਗਏ ਬਸ।
ਹੈ। ਤੇ ਜਦੋਂ ਫ੍ਰੀ ਹੋਣਾ ਹੈ ਪਹਿਲਾਂ ਦੱਸ ਦੀ, ਮੈਂ ਲੈ ਜਾਊਂਗਾ ਆਣ ਕੇ।
ਓਕੇ ਓਕੇ, ਮੈਂ ਫੋਨ ਕਰ।
ਓਕੇ। ਮੰਮੀ ਤੁਹਾਡੀ ਨੂੰ ਛੱਡਤਾ ਆ ਕੰਮ ਤੇ, ਉਹ ਜਾਂਦੀ ਆ ਆਪਦੀ ਸਹੇਲੀ ਨਾਲ ਤੁਰੀ, ਗੱਲਾਂ ਮਾਰਦੀ ਜਾਂਦੀ ਹੁਣ।
ਬੈਲਾ ਆਪਾਂ ਤੁਸੀਂ ਅਸੀਂ ਸ਼ਗਨ ਮਾਰਕੀਟ ਤੇ ਦੋ ਦਿਨ ਮਿਲਾ ਕਿਉਂ ਫਿਰ ਤੋਂ ਜਾਣਾ?
ਹਾਂ, ਪਹਿਲਾਂ ਕਿ ਅਸੀਂ ਗਏ ਸੀ ਮਾਰਕੀਟ ਦੋ ਦਿਨ ਪਹਿਲਾਂ, ਇਦਾਂ ਕਹਿ, ਬੋਲ ਸਾਫ਼ ਸਾਫ਼ ਪੰਜਾਬੀ। ਜਦੋਂ ਪੰਜਾਬੀ ਸਾਫ਼ ਬੋਲਣ ਲੱਗ ਪਏ ਫੇਰ ਹਟ ਜਾਣਾ ਆਪਾਂ ਜਾਣੋ, ਠੀਕ ਹੈ? ਏਦਾਂ ਜਵਾਕ ਦੇਖੋ, ਲੋਕਾਂ ਦੇ ਨਿਆਣੇ ਕਹਿੰਦੇ ਹੁੰਦੇ ਆ ਵੀ ਸਾਨੂੰ ਘੁਮਾ ਲਿਆਓ, ਸਾਨੂੰ ਲੈ ਜਾਓ, ਅਸੀਂ ਬਾਹਰ ਜਾਣਾ, ਤਾਂ ਸਾਡੇ ਅਨੋਖੇ ਕਹਿੰਦੇ ਸਾਨੂੰ ਬਾਹਰ ਲੈ ਕੇ ਕਿਉਂ ਜਾਂਦੇ ਆ? ਕਮਾਲ ਦੀ ਗੱਲ ਹੈ।
ਮੈਂ ਅਸਾਂ ਇੰਨੇ ਜਾਣੇ ਮਾਰਿਆ ਜ਼ਿਆਦਾ ਮੈਂ
ਇੰਨੀ ਇੰਨੀ ਜ਼ਿਆਦਾ ਵਾਰੀ ਕਿੱਥੇ ਗਏ ਆ?
ਅਸੀਂ ਅਸੀਂ ਜਾਣੇ ਦੋ ਦਿਨ ਮਿਲਾ ਮਾਰਕੀਟ ਤੇ ਚਾਰ ਦਿਨ ਮਿਲਾ
ਦੋ ਦਿਨ ਪਹਿਲਾਂ ਕਦੋਂ ਗਏ ਆ? ਕੱਲ ਗਏ ਸੀ।
ਝੂਠੇ ਯਾਰ।
ਓਏ ਰੋ- ਇੰਨੀ ਵਾਰੀ ਮਾਰਕੀਟ ਲੈ ਗਏ ਆ ਵੀ ਹੁਣ ਇਹ ਵੀ ਨਹੀਂ ਇਹ ਬੰਦੇ ਨੂੰ ਯਾਦ ਰਹਿੰਦਾ ਵੀ ਕਿਹੜੀ ਮਾਰਕੀਟ ਕਿੱਦਣ ਗਏ ਆ।
ਤੁਸੀਂ ਕਹੋਗੇ ਤਾਂ ਨਹੀਂ ਸਾਨੂੰ ਲੈ ਕੇ ਨਹੀਂ ਗਿਆ, ਹਨਾ?
ਰੋਜ਼ ਹੀ ਮਾਰਕੀਟ।
ਕਹੋਗੇ ਤੇ ਦੇਖ ਸੱਪ ਵੈਸ ਕੋਲ ਦਾ।
ਰੋਜ਼ ਲੈ ਕੇ ਆਉਂਦਾ ਹੁਣ।
ਹੁਣ ਮੈਂ ਰੋਜ਼ ਲੈ ਕੇ ਜਾਣਾ, ਜਿਹਨੇ ਦਿਨ ਛੁੱਟੀ ਰੋਜ਼ ਜਾਣਾ ਆਪਾਂ। ਸ਼ਾਮ ਨੂੰ ਫੇਰ ਜਾਣਾ, ਸ਼ਾਮ ਨੂੰ ਫੇਰ ਆਉਣਾ ਜਦੋਂ ਮੰਮਾ ਨੇ ਫ੍ਰੀ ਹੋ ਜਾਣਾ ਆਪਾਂ ਲੈ ਆਣਾ।
ਮੈਂ ਮੈਂ ਲੋਕ ਰਹਿਣਾ, ਮੈਂ ਨਹੀਂ ਆਉਂਦਾ।
ਆ ਜੀ ਪਹੁੰਚ ਗਏ ਆ ਟੈਕਨੋਮਤ, ਹਨਾ। ਹੁਣ ਇੱਥੋਂ ਕੀ ਖਰੀਦਣਾ ਨਵਰਾਜ ਲਈ? ਹੁਣ ਨਵਰਾਜ ਨੂੰ ਮਸ਼ੀਨ ਲੈ ਕੇ ਦੇਣੀ, ਨਵਰਾਜ ਰੋਜ਼ ਗੱਡੀ ਸਾਫ਼ ਕਰਿਆ ਕਰੂਗਾ, ਹਨਾ ਨਵਰਾਜ? ਹੁਣ ਨਵਰਾਜ ਰੋਜ਼ ਗੱਡੀ ਸਾਫ਼ ਕਰਿਆ ਕਰੂਗਾ।
ਇੱਕ ਦਿਨ ਮੈਂ ਬੋਲ ਸੀ।
ਹਾਂ ਹਾਂ, ਐਵੇਂ ਹੀ ਕਹਿੰਦੇ ਰਹਿੰਦੇ ਮੁੰਡੇ ਨੂੰ, ਦੇਖ ਕਿੰਨਾ ਕੰਮ ਕਰਦਾ ਹੈ, ਦੇਖ ਕਿੰਨਾ ਵੱਡਾ ਚੱਕ ਕੇ ਖੜਾ ਆ। ਹੈਂ, ਕੀ ਆ ਇਹ?
ਮੈਂ ਬੋਲਿਆ ਆਹ ਵੈਕਿਊਮ ਕਲੀਨਰ।
Vacuum cleaner. ਹੁਣ ਗੱਡੀ ਸਾਫ਼ ਕਰਿਆ ਕਰੂੰਗਾ ਆਪੇ।
ਮੈਂ ਸਾਫ਼ ਕਰਨਾ ਕਦੇ ਮੈਂ ਦੋਵੇਂ ਸਾਫ਼ ਕਰਨਾ, ਮੈਂ ਦੋਵੇਂ ਸਾਫ਼ ਕਰਨਾ।
ਘਰੇ ਨਹੀਂ ਗੱਡੀ ਸਾਫ਼ ਕਰਨੀ ਹੈ, ਤੂੰ ਗੱਡੀ ਸਾਫ਼ ਕਰਨੀ ਹੁਣ। ਹਾਂ
ਫਿਰ ਮੈਨੂੰ ਮੈਨੂੰ ਤਾਕਤ ਫਿਰ ਮੈਨੂੰ ਮੈਨੂੰ ਤਾਕਤ ਸੀ।
ਹੈ, ਅੱਛਾ, ਫਿਰ ਤੈਨੂੰ ਪੈਸੇ ਮਿਲਣੇ ਤੈਨੂੰ?
Yeah. ਇੱਕ ਮੰਥ ਵਾਸਤੇ।
ਤੂੰ ਵਰਕ ਵਰਕ ਕਰਿਆ ਕਰਨਾ ਹੁਣ।
Yeah. ਸਾਫ਼ ਕਰਨਾ ਆਪਣਾ ਕਰੇ।
ਹਾਂ ਠੀਕ ਆ। ਹਾਂ, ਜਿਹਨੇ ਜਿਹਨੇ ਘਰ ਸਾਫ਼ ਕਰਾਉਣਾ ਹੋਇਆ ਨਵਰਾਜ ਨੂੰ ਕਾਲ ਕਰ ਲਿਓ। ਹੈਂ ਹੈਂ ਨਵਰਾਜ ਨੂੰ ਕਾਲ ਕਰ ਲਿਓ ਜੇ ਕਿਸੇ ਨੇ ਘਰ ਸਾਫ਼ ਕਰਾਉਣਾ ਆਪਦਾ।
ਹਾਂਜੀ। ਤੇ ਮੈਂ ਹੁਣ ਦੋਨੋਂ ਵੀਡੀਓ ਆ ਆ ਟਾਈਪ ਹੁਣ।
ਇਹ ਬੰਦਾ ਸਾਡਾ ਨਾ ਬੜਾ ਖਰਾਬ ਹੈ, ਬਿਜ਼ਨਸ ਮਾਈਂਡ ਹਨਾ, ਬਿਜ਼ਨਸ ਮਾਈਂਡ।
ਹਾਂਜੀ।
ਅੱਜ ਮਿਲਿਆ ਲੱਤ ਜੱਡਾ ਗਲਾਸ ਹੈ। ਆਹ ਬੰਦਾ ਕਹਿੰਦਾ ਮੈਨੂੰ ਘਰੋਂ ਬਾਹਰ ਨਾ ਲੈ ਕੇ ਜਾਓ, ਸਾਰਿਆਂ ਨੂੰ ਪਹਿਲਾਂ ਖਾਣ ਬਹਿ ਗਿਆ ਇੱਥੇ। ਹੈਂ ਓ ਤੂੰ ਕਹਿੰਦਾ ਮੈਨੂੰ ਕਿਉਂ ਲੈ ਕੇ ਚੱਲੇ ਆ? ਹੁਣ ਖਾਣ ਵੀ ਸਾਰਿਆਂ ਨੂੰ ਮੂਹਰੇ ਬਹਿ ਗਿਆ, ਭੁੱਖ ਵੀ ਤੈਨੂੰ ਸਾਰਿਆਂ ਨੂੰ ਜ਼ਿਆਦਾ ਲੱਗੀ।
ਓਕੇ, ਮੈਂ ਫੋਨ ਸੀ ਸਾਫ਼ ਵੈਕਿਊਮ ਕਲੀਨਰ।
ਹੂੰ, ਵੈਕਿਊਮ ਕਲੀਨਰ ਚੱਕਿਆ ਬਾਅਦ ਤੈਨੂੰ ਭੁੱਖ ਲੱਗ ਗਈ ਨਾ। ਬੱਲੇ ਤੇਰੇ, ਕੰਮ ਹੀ ਸਾਰਾ ਤੂੰ ਕੀਤਾ ਅੱਜ।
ਦੋ ਮਿੰਟ ਚੱਕ ਕੇ ਉਹ
ਜੇ ਤੂੰ ਅੱਠ ਘੰਟੇ ਕੰਮ ਤੇ ਲਾਏਗਾ ਫੇਰ।
ਮੈਂ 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 ਇੱਕ ਜਾਨ
ਪਰ ਇਹਨੇ ਕਹਿੰਦੇ ਕਹਿਣਾ ਕਹਿੰਦਾ ਪਾਉ ਪਾਉਸਾ ਇੱਕ ਘੰਟਾ ਪਹਿਲੇ ਹੀ ਕਰ ਲੈਂਦੇ।
ਹਾਂ ਹਾਂ, ਇਹ ਸਾਡੇ ਭੁੱਖੇ ਬੰਦੇ ਦੀ ਕਮਾਲ ਹੈ।
ਹਾਂ।
ਨਵਰਾਜ, ਤੈਨੂੰ ਪਤਾ ਕਿਉਂ ਖੜਾਇਆ ਅੱਜ ਜ਼ਿਆਦਾ? ਹੁਣ ਜਾ ਕੇ ਤੂੰ ਗੱਡੀ ਸਾਫ਼ ਕਰਨੀ ਆ। ਹਾਂ, ਗੱਡੀ ਸਾਫ਼ ਕਰਨੀ ਹੈ ਜਾ ਕੇ ਤੂੰ। ਓਕੇ, ਹਾਂ ਘਰੇ ਜਾ ਕੇ।
ਅੰਕ ਕਰੇ। ਯਾ ਤਾਂ ਕਰੇ।
ਹਾਂ, ਸਾਰੀਆਂ ਗੱਡੀਆਂ ਦੇ ਵਿੱਚੋਂ ਹੁਣ ਤੂੰ ਆਪਣੀਆਂ ਤਿੰਨਾਂ ਗੱਡੀਆਂ ਦੇ ਵਿੱਚੋਂ ਕੱਢਣੇ ਆ ਮਿੱਟੀ। ਓਕੇ, ਹੁਣ ਸਾਰੀਆਂ ਕਲੀਨ ਤਿੰਨੇ ਗੱਡੀਆਂ ਤੂੰ ਕਰਨੀਆਂ।
ਮੇਰਾ ਵੀਡੀਓ।
ਤਿੰਨ ਗੱਡੀਆਂ, ਮੇਰੇ ਵਾਲੀ, ਮੰਮਾ ਵਾਲੀ ਤੇ ਚਾਚੇ ਵਾਲੀ।
ਫਿਰ ਤੁਸੀਂ ਜਾਣਾ ਬਾਹਰ ਮੇਰੇ ਨਾਲ, ਜਾਣਾ ਬਾਹਰ ਮੇਰੇ ਨਾਲ।
ਹੈਂ, ਫਿਰ ਬਾਹਰ ਆਪਾਂ ਜਾਣਾ ਘੁੰਮਣ, ਫੇਰ ਆ ਜਾਣਾ ਆਪਾਂ ਮੰਮਾ ਨੂੰ ਲੈਣ ਉਹਨੇ ਚਰਚ। ਫੇਰ ਆਪਾਂ ਮੰਮਾ ਤੇਰੀ ਨੂੰ ਲੈਣ ਆ ਜਾਣਾ ਨੇ, ਕੰਮ ਤੋਂ ਫ੍ਰੀ ਹੋ ਜਾਣਾ, ਆਪਾਂ ਲੈਣ ਆ ਜਾਣਾ। ਬਾਬੇ ਨੇ ਹੋ ਗਿਆ ਭਾਂਡੇ ਖਾਲੀ।
ਲੀਟਰ ਦੁੱਧ ਵੀ।
ਲੀਟਰ ਦੁੱਧ ਲਾਤੇ ਮੈਂ ਕਿਹਾ ਤਾਂ ਉਹਨੇ ਤਾਜ਼ਾ ਦਿੱਤਾ ਕਿ ਨਹੀਂ?
ਹੂੰ, ਰੋਟੀ ਖਾਣ ਦੀ ਲੋੜ ਨਹੀਂ।
ਹੂੰ। ਘਰੇ ਪਹੁੰਚ ਗਏ ਆ ਤੇ ਨਵਰਾਜ ਨੇ ਖਾ ਪੀ ਕੇ ਰੱਜ ਕੇ ਹੁਣ ਖੋਲ ਲੈਣ ਦੇ ਸਾਨੂੰ ਇਹਨੂੰ।
ਦੇਖੋ, ਬਾਬੇ ਖੋਲਿਆ,
ਖੋਲਦਾ ਨੇ, ਚੱਲ ਖੋਲ, ਦੇਖੀਏ ਇਹਦੇ ਵਿੱਚ ਕਿੱਦਾਂ ਦਾ ਨਿਕਲਦਾ ਇਹ।
ਨਹੀਂ, ਅਰੇ
ਬਾਬੇ ਖੋਲਿਆ।
ਹੁਣ ਦੇਖਾਂਗੇ ਕਿੰਨੀ ਕੁ ਗੱਡੀ ਸਾਫ਼ ਰੱਖਦੇ ਨੇ।
ਮੈਂ ਸਾਫ਼ ਕਰਨਾ।
ਪੁੱਠੇ ਬੰਨੇ ਖੋਲ ਲਿਆ।
ਇਸ ਕੰਮ ਕਰ ਮੈਂ ਚੈਨਲ,
ਨਹੀਂ,
ਨਹੀਂ, ਮੈਂ ਕਿਹਾ ਸਿੱਧਾ ਹੀ, ਮੈਂ ਕਿਹਾ ਨਹੀਂ ਖੋਲ, ਪੁੱਠੇ ਬੰਨੇ ਲਿਆ।
ਇਸ ਕੰਮ ਕਰ ਮੈਂ ਚੈਨਲ,
ਕੱਚੇ ਕੰਮ ਅਸੀਂ ਕਰਦੇ ਨਹੀਂ।
ਹਾਂ,
ਇਸ ਕੰਮ ਕਰ ਮੈਂ ਚੈਨਲ,
ਤੈਨੂੰ ਇੰਨੀ ਵਾਰੀ ਕਿਹਾ ਬੋਲਿਆ ਨਾ ਕਰ ਬਾਹਲਾ ਵਿੱਚ, ਹੈਂ ਤੂੰ ਹਟਦਾ ਨਹੀਂ।
ਇਸ ਕੰਮ।
ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ ਜੀ ਸਾਡਾ ਚੈਨਲ। ਇਹ ਹੁਣ ਪਤਾ ਲੱਗੂਗਾ ਪੱਪੂ ਪਾਸ ਹੁੰਦਾ ਜਾਂ ਫੇਲ ਹੁੰਦਾ। ਡਰਮ ਜਿਹਾ ਹੀ ਆ ਥੱਲੇ ਉਹਦਾ ਤਾਂ।
ਹਾਂ, ਡਰਮ ਦੇ ਤਾਂ ਇਹ ਚੱਕਿਆ ਇਹ।
ਹੈ ਅਸੈਸਰੀ ਕੀ ਕੀ ਮਿਲੀ ਨਾਲ ਇਹਦੇ?
ਉਹ ਟਿਊਬ ਆ ਡਿਫਰੈਂਟ ਟਾਈਪ ਤੇ।
Yeah.
ਇਹ ਮਿਲਿਆ ਆਪਾਂ ਨੂੰ ਚਾਲੀ ਯੂਰੋ ਦਾ। ਨਾਲ ਇਹਦੇ ਕੀ ਪੰਤਾਲੀ ਨਹੀਂ, ਨਹੀਂ ਤਿਹੱਤਰ ਨੌ ਦਾ ਨਹੀਂ, ਪੰਤਾਲੀ ਦਾ ਹੀ।
ਪੰਤਾਲੀ, ਛੋਲਾਂ ਜਾਂ ਪੰਤਾਲੀ ਦਾ ਸੀ। ਹੂੰ, ਮੇਰਾ ਛੋਲਾਂ ਪੰਤਾਲੀ ਦਾ ਸੀ।
ਹਾਂ, ਤੇ ਨਾਲ ਹੈਗਾ ਆ, ਤੁਸੀਂ ਘਰੇ ਵੀ ਕਰ ਸਕਦੇ ਆ ਝਾੜੂ ਪੋ ਝਾੜੂ, ਯਾਨੀ ਕਿ ਘਰੇ ਫੇਰਨ ਵਾਸਤੇ ਥੱਲੇ ਫਰਸ਼ ਦੇ ਉੱਤੇ।
Uh-huh. I love the soccer.
ਤੇ ਨਾਲ ਇਹਦਾ ਡੰਡਾ, ਪੈਪ, ਸਾਰਾ ਕੁਝ ਹੀ ਹੈਗਾ। ਕਰਕੇ ਦੇਖਦੇ ਨਾ ਗੱਡੀ ਸਾਫ਼ ਕਿੱਦਾਂ ਖਿੱਚਦਾ ਪੂਰਾ ਘੱਟਾ ਕਿ ਨਹੀਂ, ਹਨਾ?
ਹਾਂ,
ਹਾਂਜੀ ਭਾਈ, ਕਹਿਣਾ ਕੁਛ? ਗਲ ਚ ਪਾ ਲਿਆ ਵਾ।
ਆ ਸੱਕ ਆ ਸੱਕ ਕਰ ਸਾਰਾ ਰਕਟਾ, ਫਿਰ ਫਿਰ ਜਾਂਦਾ ਇੱਥੇ ਵਿੱਚ ਸਾਰਾ ਕਟਾ।
ਹਾਂ ਅ ਫਿਰ ਫਿਰ ਹਾਂ ਸਹੀ ਆ, ਨਿਕਲਿਆ ਸਮਾਨ ਵਿੱਚੋਂ ਪੈਪ। ਸਮਾਨ ਦੇ ਵਿੱਚ ਟਾਇਰ ਵੀ ਹੋਣੇ ਇਹਦੇ ਵਿੱਚ, ਉਹਦੇ ਟਾਇਰ ਵੀ ਵਿੱਚ ਪਏ ਆ।
ਹੂੰ ਹੂੰ ਮਤਲਬ ਇੱਕ ਵਾਰ ਹਿਲਦਾ ਨਹੀਂ ਹੈ।
ਹੁਣ ਇਹ ਫਿੱਟ ਕਰਨਾ ਪੈਣਾ ਹੈ,
And
ਇਹਨੂੰ ਫਿੱਟ ਕਰ ਲਈਏ ਹੁਣ ਨਾ।
ਯੈਸ,
ਹੂੰ।
yeah.
ਅੱਜ ਨਿਕਲੇ ਘਰੇ ਸਵੇਰ ਦੇ ਤੇ ਚੱਲ ਸਾਡਾ ਮੂਡ ਸੀਗਾ ਵੀ ਅੱਜ ਲੈ ਕੇ ਆਉਣਾ ਆ, ਕਿਉਂਕਿ ਸਾਡੇ ਰੋਜ਼ ਹੀ ਇਸ ਗੱਲ ਦੀ ਕਜ਼ੀਨੋ ਹੁੰਦੀ ਹੁੰਦੀ, ਗੱਡੀ ਸਾਫ਼ ਕਰਨ ਵਾਲੀ ਆ, ਗੱਡੀ ਸਾਫ਼ ਕਰਨ ਵਾਲੀ ਆ। ਕਿੰਨੀ ਤਾਂ ਹਮੇਸ਼ਾ ਜਾ ਕੇ ਕਰਕੇ ਲਿਆਉਣੀ ਪੈਂਦੀ ਉੱਥੋਂ। ਤੇ ਅਸੀਂ ਕਿਹਾ ਚੱਲ ਆਪਣੇ ਲੈ ਆਉਣੇ ਘਰੇ, ਅੱਗੇ ਵੀ ਹੈਗਾ ਸੀਗਾ ਤੇ ਹੁਣ ਫਿਰ ਹੋਰ ਲੈ ਆਂਦਾ।
ਪਰ ਇਹ ਥੋੜਾ ਵਧੀਆ।
ਇਹ ਥੋੜਾ ਵਧੀਆ, ਉਹ ਛੋਟਾ ਹੈ ਨਾ, ਉਹ ਗੱਡੀ ਵਾਲਾ ਨਹੀਂ ਕਾਮਯਾਬ ਹੈਗੇ।
ਉਹ ਇਲੈਕਟ੍ਰਿਕ ਹੈ ਨਾ, ਇਹ ਇਲੈਕਟ੍ਰਿਕ ਫਿਰ ਵਧੀਆ ਮਹਿੰਗੇ ਪੈਂਦੇ ਆ।
ਇਲੈਕਟ੍ਰਿਕ ਹੀ ਹੈ ਵੀ। ਨਹੀਂ, ਯਾਨੀ ਕਿ ਉਹ ਬੈਟਰੀ ਵਾਲਾ ਆ, ਉਹ ਗੱਡੀ 'ਚ ਨਹੀਂ, ਗੱਡੀ ਚਲਾਓ ਤਾਂ ਚੱਲਦਾ ਆ, ਪਰ ਉਹ ਉਹਨਾਂ ਦੀ ਪਾਵਰ ਘੱਟ ਹੁੰਦੀ ਆ, ਇਹਨਾਂ ਦੀ ਪਾਵਰ ਜ਼ਿਆਦਾ ਹੁੰਦੀ ਆ।
ਸੀ ਰਾਈਟ।
ਇਸ ਕਰਕੇ ਫਿਰ ਮੈਂ ਕਿਹਾ ਇਹ ਲੈ ਕੇ ਆਉਣੇ ਆ ਵੀ ਗੱਡੀ ਗੁੱਡੀ ਸਾਫ਼ ਕਰ ਲੈਂਦਾ ਬੰਦਾ ਪੱਜ ਨਾਲ, ਹੋਰ ਤਾਂ ਕੀ ਕਰਨਾ ਆ, ਹਨਾ?
ਹਾਂਜੀ, ਹਾਂ।
ਤੇ ਲਿਆ ਹੁਣ ਫਿੱਟ ਕਰੀਏ, ਫਿੱਟ ਕਰਕੇ ਤੇ ਫਿਰ ਦੇਖਦੇ ਹਾਂ ਕਿੱਦਾਂ ਕਰਦਾ ਕੰਮ ਇਹ। ਆ ਹੋ ਗਿਆ ਰੇੜਾ ਰੈਡੀ ਇਹਦਾ। ਲਿਆ ਜਾ ਕੇ ਢੋਲ ਜਿਹਾ
Yeah, ਪਰ ਰੱਖਣਾ ਟੂਬ
ਰੱਖ ਇਹਦੇ ਉੱਤੇ। ਹਾਂ, ਇਹਦੇ ਉੱਪਰ ਰੱਖ ਦੇ ਇਹਦਾ।
ਟੂਬ ਰੱਖਣਾ ਇੱਥੇ ਵਿੱਚ।
ਹਾਂ, ਇਸੇ ਟਿਊਬੋ ਲੱਗਣੀ ਹੈ।
Yeah. Okay.
ਹਾਂ
ਟੂਬ ਰੱਖਣਾ ਇੱਥੇ ਵਿੱਚ, ਢੱਕਣ ਇੱਥੇ ਉੱਪਰ।
ਹਾਂ, ਟਿਊਬੋ ਵੀ ਲਿਆ।
ਟੂਬ ah wrong.
ਹੂੰ
ਇੱਥੇ ਵਿੱਚ।
ਹੂੰ
Ah, wrong.
ਕੀ ਰੋਂਗ?
ਇੱਥੇ ਵਿੱਚ ਪੈਨ ਰੱਖਣਾ, ਟੂਬ ਉੱਥੇ ਵਿੱਚ ਰੱਖਣਾ ਇੱਥੇ ਵਿੱਚ।
ਆਹ ਟਿਊਬੋ ਇੱਦਾਂ ਲੱਗਣੀ ਆ।
ਨਹੀਂ ਹਾਂ, ਉਹ 'ਚ ਲੱਗਣੀ ਆ।
ਹਾਂ, ਲਿਆ ਫੇਰ ਇਹਨੂੰ
ਹਲਾ।
Da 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 da.
ਕਰ ਦਈਏ ਫਿੱਟ ਇੱਕ ਵਾਰੀ ਸਾਰਾ।
Snake.
Fit ਕਰ ਲਈ ਆ ਤੇ ਹੋ ਗਈ ਆ ਫਿੱਟ, ਤੇ ਹੁਣ ਐਕਸਪੈਰੀਮੈਂਟ ਕਰ ਰਹੇ ਆ ਵੀ ਕਿੱਦਾਂ ਰੱਖ ਲਾ ਰਹੇ ਬੱਟੀਆਂ। ਲੈ ਬੱਟੀਆਂ ਬੜੀਆਂ ਚੱਕ ਕੇ ਲਿਆ, ਚਾਰ ਦਾਣੇ, ਉਹ ਵੀ ਦਿਸੇ ਮੈਨੂੰ ਨਹੀਂ ਦਿਸੇ ਤੇ ਇਹਨੂੰ ਦਿਸ ਪੈਣੇ ਆ। ਵਾਜਾ ਹੀ ਆ ਇਹ ਬੰਦਾ ਸਾਡਾ।
ਓਏ ਰੋਜ਼ ਲੈ ਕੇ ਆ ਉਹਦਾ ਬੱਚੀਆਂ ਦਾ ਸਾਰਾ ਫਿਰ।
ਆ ਇਹ ਦੀਦੇ ਨਹੀਂ ਕਿੱਥੇ ਤੇਰੇ। ਲੈ ਗਿਆ, ਲੈ ਗਿਆ। ਸਹੀ ਆ, ਫਾਸਟ ਆ, ਫਾਸਟ ਆ, ਠੀਕ ਆ, ਯਾਨੀ ਕਿ ਵਧੀਆ ਆ। ਦੂਜੇ ਜਿਹੜਾ ਆਪਣੇ ਕੋਲ ਪਹਿਲਾਂ ਉਹਦੇ ਨਾਲੋਂ ਸਹੀ ਆ ਇਹ।